ਸੀਗੇ ਜੀ ਲੈ ਕੇ ਐਸਐਸਪੀ ਨੂੰ ਮਿਲੇ ਸੀ, ਕੀ ਮਸਲਾ ਸੀ? ਹੁਣ ਧਰਨਾ ਲੈ ਕੇ ਜਾਂਦੇ ਸੀ।
ਦੇਖੋ, ਸਾਨੂੰ ਇਹ ਖਦਸ਼ਾ ਸੀਗਾ ਪਹਿਲਾਂ ਤੋਂ ਹੀ ਕਿ ਸਾਡੇ ਪੇਪਰ ਰਿਜੈਕਟ ਕੀਤੇ ਜਾਣਗੇ, ਕਿਉਂਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹਨੇ ਕੰਮ ਹੀ ਅਜਿਹੇ ਕੀਤੇ ਆ ਕਿ ਲੋਕਾਂ ਦੇ ਵਿੱਚ ਹੁਣ ਉਹਨਾਂ ਪ੍ਰਤੀ ਰੋਸ ਹੈ। ਉਹਨਾਂ ਨੂੰ ਸੀਗਾ ਕਿ ਸਾਡੇ ਕੈਂਡੀਡੇਟਸ ਜਿੱਤਣੇ ਨਹੀਂ ਹੈਗੇ, ਇਸ ਕਰਕੇ ਸਾਨੂੰ ਵੀ ਇਹ ਲੱਗਦਾ ਸੀ ਵੀ ਹੁਣ ਉਹ ਸਾਡੇ ਕੈਂਡੀਡੇਟਸ ਦੇ ਕਾਗਜ਼ ਰਿਜੈਕਟ ਕਰਾਉਣਗੇ। ਇਸੇ ਖਦਸ਼ੇ ਕਰਕੇ ਹੀ ਅਸੀਂ ਕੱਲ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਮਿਲੇ ਸੀ ਕਿ ਵੀ ਇਸ ਤਰ੍ਹਾਂ ਦੀ ਗੱਲ ਨਾ ਹੋਵੇ ਕਿ ਸਾਨੂੰ ਵੀ ਫਿਰ ਅੱਗੋਂ ਕੋਈ ਕਦਮ ਚੁੱਕਣਾ ਪਵੇ। ਉਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਵਾਇਆ ਸੀ ਕਿ ਇਦਾਂ ਦੀਆਂ ਗੱਲਾਂ ਨਹੀਂ ਹੋਣਗੀਆਂ, ਪਰ ਪਤਾ ਨਹੀਂ ਕੀ ਕਾਰਨ ਬਣੇ ਕਿ ਅਖੀਰ ਦੇ ਵਿੱਚ ਆ ਕੇ ਉਹਨਾਂ ਨੇ ਕੰਮ ਉਹੀ ਕਰਤਾ ਜਿਹੜਾ ਅਸੀਂ ਸੋਚ ਰਹੇ ਸੀ ਵੀ ਉਹ ਕਰਨਗੇ। ਸੋ ਹੁਣ ਸਾਡੇ ਕੋਲੇ ਹਾਈ ਕੋਰਟ ਦਾ ਰਾਹ ਹੈਗਾ, ਅਸੀਂ ਜਾਵਾਂਗੇ, ਐਸਡੀਐਮ ਸਾਹਿਬ ਤੋਂ ਪਤਾ ਕਰਕੇ ਵੀ ਕਿਸ ਕਾਰਨ ਕਰਕੇ ਕਾਗਜ਼ ਰਿਜੈਕਟ ਹੋਏ ਆ, ਲਿਖਤੀ ਵੀ ਲਵਾਂਗੇ ਤੇ ਫਿਰ ਅਸੀਂ ਇਹਦੇ ਬਾਰੇ ਪਟੀਸ਼ਨ ਪਾਵਾਂਗੇ। ਆਪਦੇ ਉਮੀਦਵਾਰਾਂ ਨੂੰ ਅਸੀਂ ਇਨਸਾਫ ਦਿਵਾਉਣ ਵਾਸਤੇ ਜਿੱਥੋਂ ਤੱਕ ਲੜਿਆ ਜਾ ਸਕਿਆ ਲੜਾਂਗੇ।
ਅੱਗੇ ਕੀ ਉਮੀਦ ਰੱਖਦੇ ਹੋ? ਚੋਣਾਂ ਹੋਣ ਜਾ ਰਹੀਆਂ ਨੇ, 21 ਨੂੰ ਚੋਣਾਂ ਹੈਗੀਆਂ, ਕੀ ਮੰਗ ਕਰਦੇ ਹੋ ਤੁਸੀਂ?
ਕਿਹੜੀਆਂ ਚੋਣਾਂ?
21 ਤਰੀਕ ਨੂੰ ਚੋਣਾਂ ਹੋਣ ਜਾ ਰਹੀਆਂ, ਇਲੈਕਸ਼ਨ ਫੇਰ।
ਦੇਖੋ, 21 ਤਰੀਕ ਨੂੰ ਫੇਅਰ ਐਂਡ ਫੇਅਰ ਇਲੈਕਸ਼ਨ ਤਾਂ ਕਿਵੇਂ ਰਹਿ ਗਿਆ, ਜਦੋਂ ਪਹਿਲਾਂ ਹੀ ਕਾਗਜ਼ ਤਾਂ ਰਿਜੈਕਟ ਹੋ ਗਏ? ਹੁਣ ਤਾਂ ਉਹਨਾਂ ਨੇ ਆਪਸ 'ਚ ਹੀ ਕੌਡੀ ਖੇਡਣੀ ਹੈ, ਆਪਸ 'ਚ ਹੀ ਜਿੱਤਣਾ ਹਾਰਨਾ ਹੈ। ਜਦੋਂ ਸਾਡੇ ਕੈਂਡੀਡੇਟਸ ਹੀ ਨਹੀਂ ਰਹੇ ਤਾਂ ਫ੍ਰੀ ਐਂਡ ਫੇਅਰ ਤਾਂ ਕੋਈ ਗੱਲਬਾਤ ਵੈਸੇ ਹੀ ਨਹੀਂ ਰਹੀ। ਹੁਣ ਤਾਂ ਮਤਲਬ ਸਾਰਾ ਕੁਝ ਅਨਫੇਅਰ, ਮੁੱਢ ਹੀ ਜਦੋਂ ਅਨਫੇਅਰ ਤੋਂ ਬੰਨਿਆ ਗਿਆ ਤਾਂ 21 ਨੂੰ ਕੀ ਫ੍ਰੀ ਐਂਡ ਫੇਅਰ ਹੋਣਾ?
ਕਾਗਜ਼ ਰਿਜੈਕਟ ਹੋਏ ਆ, ਕਿੰਨੇ ਕਾਗਜ਼ ਰਿਜੈਕਟ ਹੋ ਗਏ ਤੇ ਕੀ ਅਗਲੀ ਕਾਰਵਾਈ ਹੈ ਧਰਨਾ ਦਾ?
ਦੇਖੋ, ਇਸ ਤਰ੍ਹਾਂ ਹੈ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਸਿੰਬਲ ਦੇ ਉੱਪਰ 13 ਜਿਹੜੇ ਉਮੀਦਵਾਰ ਸੀਗੇ, ਉਹਨਾਂ ਦੇ ਅਸੀਂ ਜਿਹੜੇ ਆਪਣਾ ਕੈਂਡੀਡੇਟ ਨੇ ਜਿਹੜੇ ਆਪਣੇ ਫਾਰਮ ਭਰੇ ਸੀ, ਜਿਹਦੇ ਚੋਂ 11 ਰਿਜੈਕਟ ਹੋ ਗਏ ਔਰ ਉਹਦਾ ਕੋਈ ਕਾਰਨ ਨਹੀਂ ਦੱਸਿਆ ਗਿਆ ਕਿ ਕਿਸ ਕਰਕੇ ਰਿਜੈਕਟ ਹੋਏ ਨੇ। ਸੋ ਇੱਥੋਂ ਪਤਾ ਲੱਗਦਾ ਹੈ ਕਿ ਐਡੀ ਵੱਡੀ ਗਿਣਤੀ ਦੇ ਵਿੱਚ ਕਾਗਜ਼ ਰੱਦ ਕਰਨੇ, ਇਹ ਸਰਕਾਰ ਦੀ ਜਿਹੜੀ ਸੀਗੀ ਘਬਰਾਹਟ ਹੈ ਔਰ ਲੋਕਤੰਤਰ ਦਾ ਜਿਹੜਾ ਹੈਗਾ ਉਹਦੀ ਹੱਤਿਆ ਕੀਤੀ ਗਈ ਹੈ। ਸੋ ਇਸ ਕਰਕੇ ਅੱਜ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਜਿੱਥੇ ਦੂਜੀਆਂ ਪਾਰਟੀਆਂ ਨੇ ਇੱਥੇ ਧਰਨਾ ਲਾ ਕੇ ਏਕਤਾ ਦਾ ਜਿਹੜਾ ਮੁਜ਼ਾਹਰਾ ਕੀਤਾ ਹੈ, ਉਹਦੇ 'ਚ ਅਸੀਂ ਵੀ ਸ਼ਾਮਲ ਹੋਏ ਹਾਂ ਔਰ ਅਸੀਂ ਵੀ ਇਸ ਗੱਲ ਦੀ ਨਿੰਦਿਆ ਕਰਦੇ ਹਾਂ ਕਿ ਲੋਕਾਂ ਨੂੰ ਚੋਣ ਲੜਨ ਦਾ ਅਧਿਕਾਰ ਹੈ, ਤੁਸੀਂ ਕਿਸੇ ਨੂੰ ਰੋਕ ਨਹੀਂ ਸਕਦੇ। ਲੇਕਿਨ ਜਿਸ ਤਰ੍ਹਾਂ ਦੀਆਂ ਇਹਨਾਂ ਨੇ ਗੱਲਾਂ, ਚਾਹੇ ਉਹ ਫਾਈਲਾਂ ਖੋਹਣ ਦੀਆਂ ਹੋਣ, ਚਾਹੇ ਜਿਹੜੇ ਦੂਜੇ ਵਿਰੋਧੀ ਧਿਰ ਦੇ ਜਿਹੜੇ ਉਮੀਦਵਾਰ ਸੀ ਉਹਨਾਂ ਨੂੰ ਅੰਦਰ ਨਾ ਜਾਣ ਦਿੱਤਾ ਗਿਆ, ਕਾਗਜ਼ ਫੜ ਕੇ ਰੱਖ ਲਏ, ਇਹ ਸਾਰੀ ਇਸ ਗੱਲ ਦੀ ਗਵਾਹੀ ਭਰਦੀ ਹੈ ਕਿ ਸਰਕਾਰ ਹੈ ਜਿਹੜੀ ਉਹ ਇਲੈਕਸ਼ਨ ਤੋਂ ਘਬਰਾਈ ਹੋਈ ਹੈ।
ਅਗਲੀ ਰਣਨੀਤੀ ਕੀ ਹੋਊਗੀ, ਅਗਲੀ ਰਣਨੀਤੀ?
ਅਗਲੀ ਰਣਨੀਤੀ ਅਸੀਂ ਪਹਿਲਾਂ ਤਾਂ ਪ੍ਰਸ਼ਾਸਨ ਤੋਂ, ਐਸਡੀਐਮ ਸਾਹਿਬ, ਡੀਸੀ ਸਾਹਿਬ ਤੋਂ ਇਹ ਮੰਗ ਵੀ ਕੀਤੀ ਹੈ ਔਰ ਜਾਵਾਂਗੇ ਵੀ, ਪੁੱਛਾਂਗੇ ਕਿ ਜਿਹੜੇ ਸਾਡੇ ਕਾਗਜ਼ ਹੈ ਉਹ ਕਿਉਂ ਰਿਜੈਕਟ ਕੀਤੇ ਗਏ, ਕੀ ਕਾਰਨ ਹੈ। ਜੇ ਕੋਈ ਕਾਰਨ ਹੀ ਨਹੀਂ ਹੈਗਾ ਤੇ ਫਿਰ ਅਸੀਂ ਇਹਦਾ ਜਿਹੜਾ ਹੈਗਾ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ। ਇਲੈਕਸ਼ਨ ਪਟੀਸ਼ਨ ਵੀ ਸਾਡੀ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜਾ ਲੀਗਲ ਸੈੱਲ ਹੈ ਉਹ ਅਸੀਂ ਤਿਆਰੀ ਕਰ ਰਹੇ ਹਾਂ। ਅਸੀਂ ਕੋਰਟ ਜਾਵਾਂਗੇ ਔਰ ਕੋਰਟ ਜਾ ਕੇ ਅਸੀਂ ਆਪਣਾ ਪੱਖ ਵੀ ਰੱਖਾਂਗੇ ਔਰ ਇਨਸਾਫ ਦੀ ਮੰਗ ਕਰਾਂਗੇ।
ਤੇ ਕੱਲ ਭਾਜਪਾ ਆਗੂ ਕੁੱਟਮਾਰ ਵੀ ਹੋਈ ਸੀ, ਉਹਦੇ 'ਚ ਕੀ?
ਹਾਂ, ਇਹ ਵੀ ਤੁਸੀਂ ਵੇਖਿਆ ਕਿ ਦੇਖੋ ਕਿਸ ਤਰ੍ਹਾਂ ਜੇ ਕੋਈ ਸਾਡੇ ਲਛਮਣ ਦਾਸ ਜੀ ਬੜੇ ਸੀਨੀਅਰ ਭਾਰਤੀ ਜਨਤਾ ਪਾਰਟੀ ਦੇ ਆਗੂ ਨੇ, ਉਹ ਕਿਸੇ ਉਮੀਦਵਾਰ ਦੇ ਕਾਗਜ਼ ਤਿਆਰ ਕਰਵਾ ਰਹੇ ਹੈ ਤੇ ਉਹ ਇੱਕ ਪਾਰਟੀ ਦਾ ਵਰਕਰ ਹੋਣ ਦੇ ਨਾਤੇ ਉਹਨਾਂ ਦੀ ਡਿਊਟੀ ਹੈ, ਲੇਕਿਨ ਇਸ ਤਰ੍ਹਾਂ ਡਰਾ ਧਮਕਾ ਕੇ ਉਹਨਾਂ ਨੂੰ ਕੁੱਟ ਕੇ, ਮੈਂ ਇਹਦੀ ਜਿੰਨੀ ਨਿੰਦਿਆ ਕੀਤੀ ਜਾਵੇ ਥੋੜੀ ਹੈ। ਔਰ ਮੈਂ ਪ੍ਰਸ਼ਾਸਨ ਤੋਂ ਮੰਗ ਵੀ ਕਰਦਾ ਕਿ ਜਿਹੜੇ ਵਿਅਕਤੀਆਂ ਨੇ, ਉਹਨਾਂ ਦੇ ਨਾਮ ਵੀ ਦੱਸਦੇ ਸੀ, ਹਜੇ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਅਸੀਂ ਉਹ ਵੀ ਮੰਗ ਰੱਖਾਂਗੇ ਪ੍ਰਸ਼ਾਸਨ ਮੂਹਰੇ। ਸੋ ਇਹ ਜਿਹੜੀ ਸਾਰੀ ਗੱਲ ਮੈਂ ਪਹਿਲਾਂ ਵੀ ਕਿਹਾ ਕਿ ਘਬਰਾਹਟ ਦੀ ਗੱਲ ਹੈ ਔਰ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹਨੇ ਲੋਕਾਂ ਦੇ ਕੋਈ ਕੰਮ ਨਹੀਂ ਕੀਤੇ ਔਰ ਲੋਕਾਂ ਤੋਂ ਫਤਵਾ ਲੈਣ ਤੋਂ ਡਰਦੇ ਹੈ। ਤੇ ਜਦੋਂ ਕਿ ਲੋਕਤੰਤਰ 'ਚ ਅਧਿਕਾਰ ਹੈ ਕਿ ਕੋਈ ਵੀ ਵਿਅਕਤੀ ਇਲੈਕਸ਼ਨ ਲੜ ਸਕਦਾ, ਉਹਨੂੰ ਅਧਿਕਾਰ ਹੈ। ਸੋ ਅੱਜ ਅਸੀਂ ਸਾਰੀਆਂ ਪਾਰਟੀਆਂ ਨੇ ਇਕੱਠੇ ਹੋ ਕੇ ਜਿਸ ਤਰ੍ਹਾਂ ਮੰਗ ਕੀਤੀ ਹੈ, ਉਹ ਮੰਗ ਪ੍ਰਸ਼ਾਸਨ ਨਾਲ ਵੀ ਅਸੀਂ ਕਰਾਂਗੇ ਔਰ ਅਸੀਂ ਜਾ ਕੇ ਦੇਖਾਂਗੇ ਕਿ ਸਾਡੇ ਕਾਗਜ਼ ਜਿਹੜੇ ਰੱਦ ਕਿਉਂ ਕੀਤੇ ਗਏ ਹੈ ਤੇ ਉਹਦੀ ਜਿਹੜੀ ਪੂਰੀ ਤਹਿ ਤੱਕ ਜਾ ਕੇ ਅਸੀਂ ਇਨਸਾਫ ਦੀ ਮੰਗ ਕਰਾਂਗੇ।
ਕਿਸ ਤਰ੍ਹਾਂ ਦੀ ਧੱਕੇਸ਼ਾਹੀ ਹੋਈ?
ਦੇਖੋ, ਜਿਹੜੇ ਅਕਾਲੀ ਦਲ ਦੇ ਨੁਮਾਇੰਦਿਆਂ ਦੇ ਕਾਗਜ਼ ਰੱਦ ਕੀਤੇ ਨੇਗੇ ਕੱਲ ਚਾਰ ਪੰਜ ਬੰਦਿਆਂ ਦੇ, ਉਸ ਸੰਬੰਧ ਵਿੱਚ ਅਕਾਲੀ ਦਲ ਨੇ ਇੱਥੇ ਧਰਨਾ ਦਿੱਤਾ ਸੀਗਾ। ਉਸ ਧਰਨੇ ਦੇ ਵਿੱਚ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਦੇ ਵੀ ਤੇ ਬੀਜੇਪੀ ਦੇ ਵੀ ਇੱਥੇ ਜਿਹੜੇ ਵੱਖ-ਵੱਖ ਨੁਮਾਇੰਦੇ ਸੀਗੇ, ਉਹ ਵੀ ਆ ਕੇ, ਉਹਨਾਂ ਨੇ ਵੀ ਆ ਕੇ ਸ਼ਮੂਲੀਅਤ ਕੀਤੀ। ਚਲੋ, ਉਹਨਾਂ ਨੂੰ ਵੀ ਅਸੀਂ ਜੀ ਆਇਆਂ ਆਖਦੇ ਆਂਗੇ, ਕਿਉਂਕਿ ਇਹ ਇੱਕ ਪਿੰਡ ਦਾ ਮਸਲਾ ਹੈਗਾ, ਸਾਂਝੀਵਾਲਤਾ ਦਾ ਮਸਲਾ ਹੈਗਾ ਤੇ ਇੱਥੇ ਕੋਈ ਪਾਰਟੀਬਾਜ਼ੀ ਮੈਂ ਸਮਝਦਾ ਨਹੀਂ ਹੋਣੀ ਚਾਹੀਦੀ ਹੈਗੀ। ਉਹਨਾਂ ਦਾ ਵੀ ਧੰਨਵਾਦ। ਪਰ ਜੋ ਧੱਕਾ ਆਪਾਂ ਪਹਿਲਾਂ ਵੀ ਗੱਲ ਕੀਤੀ ਸੀਗੀ ਵੀ ਇਹ ਆਮ ਆਦਮੀ ਪਾਰਟੀ ਵਾਲੇ ਧੱਕਾ ਜ਼ਰੂਰ ਕਰਨਗੇ, ਕਿਉਂਕਿ ਕੰਮਾਂ ਦੇ ਬੇਸ ਤੇ ਵੋਟਾਂ ਮੰਗੀਆਂ ਜਾਂਦੀਆਂ ਨੇਗੀਆਂ। 3 ਸਾਲ ਹੋ ਗਏ ਸਰਕਾਰ ਬਣੀ ਨੂੰ, ਇਹਨਾਂ ਨੇ ਕੋਈ ਇੱਕ ਇੱਟ ਤੱਕ ਨਹੀਂ ਲਾਈ। ਜਿਹੜੀ ਫਿਰੌਤੀਆਂ ਦਾ ਮਾਮਲਾ, ਉਹ ਲਗਾਤਾਰ ਚੱਲੀ ਜਾਂਦਾ ਹੈਗਾ, ਗੁੰਡਾਗਰਦੀ ਲਗਾਤਾਰ ਚੱਲੀ ਜਾ ਰਹੀ ਹੈਗੀ, ਕੰਮਕਾਰ ਕੋਈ ਹੋਇਆ ਨਹੀਂਗਾ, ਗਰੀਬਾਂ ਦੇ ਨਾਲ ਧੱਕਾ ਲਗਾਤਾਰ ਹੋ ਰਿਹਾ ਹੈਗਾ। ਇਹਨਾਂ ਨੂੰ ਨਾ ਤਾਂ ਨਰੇਗਾ ਵਿੱਚ ਕੰਮ ਮਿਲ ਰਿਹਾ ਹੈਗਾ, ਨਾ ਆਟਾ ਦਾਲ ਸਕੀਮ ਇਹਨਾਂ ਨੂੰ ਮਿਲ ਰਹੀ ਹੈਗੀ, ਨਾ ਇਹਨਾਂ ਦੇ ਬੱਚਿਆਂ ਨੂੰ ਕੋਈ ਵਜ਼ੀਫੇ ਮਿਲ ਰਹੇ ਨੇਗੇ। ਸਗੋਂ ਜਿਹੜਾ ਚਿੱਟੇ ਦਾ ਵਪਾਰ ਹੈਗਾ, ਉਹ ਸਿਖਰਾਂ ਤੇ ਹੈਗਾ ਤੇ ਉਸ ਕਰਕੇ ਇਹ ਹਰੇਕ ਪੱਖ, ਹਰੇਕ ਫਰੰਟ ਤੇ ਸਰਕਾਰ ਫੇਲ ਹੋਈ ਹੋਈ ਹੈਗੀ। ਤੇ ਸਰਕਾਰ ਹੁਣ ਜਿਹੜੀ ਫੇਲ ਹੁੰਦੀ ਹੈ, ਉਹ ਕੋਈ ਆਪਦੇ ਕੰਮਾਂ ਦੇ ਆਧਾਰ ਤੇ ਤਾਂ ਵੋਟ ਮੰਗ ਨਹੀਂ ਸਕਦੀ। ਇਸ ਕਰਕੇ ਇਹਨਾਂ ਨੇ ਜਿਹੜੇ ਵੀ ਸਾਡੇ ਤਕੜੇ ਕੈਂਡੀਡੇਟ ਸੀਗੇ ਅਕਾਲੀ ਦਲ ਦੇ ਜਾਂ ਕਾਂਗਰਸ ਦੇ, ਉਹਨਾਂ ਦੇ ਕਾਗਜ਼ ਕਿਵੇਂ ਨਾ ਕਿਵੇਂ ਸਰਕਾਰ ਨੇ ਦਬਾਅ ਪਾ ਕੇ ਅਫਸਰਾਂ ਤੇ ਉਹ ਕਾਗਜ਼ ਕੈਂਸਲ ਕਰਾਏ ਕੱਲ। ਉਹਦੇ ਸੰਬੰਧ ਵਿੱਚ ਅਸੀਂ ਇੱਥੇ ਧਰਨਾ ਲਾਇਆ ਸੀਗਾ।
ਐਕਸ਼ਨ ਕੀ ਰਹੂ ਬਾਈ, ਜੇ ਧਰਨਾ ਲਾਇਆ, ਅਗਲਾ ਐਕਸ਼ਨ ਕੀ ਹੈਗਾ?
ਦੇਖੋ, ਹਾਈ ਕੋਰਟ ਦੇ ਦਰਵਾਜ਼ੇ ਹਰੇਕ ਪਾਰਟੀ ਵਾਸਤੇ ਖੁੱਲੇ ਹੁੰਦੇ ਨੇਗੇ। ਜਿਹੜੇ ਸਾਡੇ ਚਾਰ ਪੰਜ ਕੈਂਡੀਡੇਟ ਦੇ ਕਾਗਜ਼ ਕੈਂਸਲ ਹੋਏ ਨੇਗੇ, ਉਹਨਾਂ ਦੇ ਵੱਲੋਂ ਅਸੀਂ ਰਿਟਾਂ ਪਵਾਵਾਂਗੇ। ਪਹਿਲਾਂ ਇੱਥੇ ਪਵਾਵਾਂਗੇ ਤੇ ਫਿਰ ਹਾਈ ਕੋਰਟ, ਸੁਪਰੀਮ ਕੋਰਟ, ਜਿੱਥੇ ਜਿੱਥੇ ਤੱਕ ਵੀ ਜਾਇਆ ਜਾਵੇ, ਅਸੀਂ ਲੈ ਕੇ ਜਾਵਾਂਗੇ। ਇਸ ਕਾਰਵਾਈ ਨੂੰ ਅਸੀਂ ਮੁਕੰਮਲ ਤੌਰ ਤੇ ਇੱਕ ਸਿਰੇ ਤੱਕ ਲੈ ਕੇ ਜਾਵਾਂਗੇ।
ਤੇ ਜਿਹੜੇ ਤੁਹਾਡੇ ਉਮੀਦਵਾਰ ਖੜੇ ਆ, ਉਹਨਾਂ ਦੀ ਕਿਸ ਤਰ੍ਹਾਂ ਸਪੋਰਟ ਕਰੋਗੇ?
ਦੇਖੋ, ਜਿਹੜੇ ਉਮੀਦਵਾਰ ਖੜੇ ਨੇ, ਉਹਨਾਂ ਨੂੰ ਬੜਾ ਅੱਜ ਬਲ ਮਿਲਿਆਗਾ, ਕਿਉਂਕਿ ਇੱਕ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਆਪਦੇ ਘੁੱਟਨੇ ਟੇਕ ਗਈ ਹੈਗੀ। ਉਹਨਾਂ ਨੂੰ ਪਤਾ ਹੈਗਾ ਵੀ ਉਹ ਕਿਸੇ ਆਧਾਰ ਦੇ ਉੱਤੇ, ਕਿਸੇ ਮੁੱਦੇ ਦੇ ਉੱਤੇ ਇਲੈਕਸ਼ਨ ਲੜ ਨਹੀਂ ਸਕਦੇ। ਇਹਨਾਂ ਨੂੰ ਬੜਾ ਬਲ ਮਿਲਿਆ, ਜਿਨ੍ਹਾਂ ਦੇ ਵਿਚਾਰਿਆਂ ਦੇ ਕਾਗਜ਼ ਬਚ ਗਏ ਨੇਗੇ, ਪਤਾ ਨਹੀਂ ਕਿਵੇਂ ਬਚ ਗਏ ਉਹ। ਤੇ ਲੋਕ ਵੀ ਹੁਣ ਜਿਹੜੇ ਸਾਰੇ ਬਾਕੀ ਦੀਆਂ ਪਾਰਟੀਆਂ ਦੇ ਲੋਕ ਵੀ ਇੱਥੇ ਬੀਜੇਪੀ ਦੇ ਤੇ ਕਾਂਗਰਸ ਦੇ ਵੀ ਆਏ ਸੀਗੇ, ਤੇ ਮੈਨੂੰ ਲੱਗਦਾ ਵੀ ਉਹ ਇੱਕ ਤਰਫਾ ਹੁਣ ਜਿਹੜੀ ਜਿੱਤ ਹੈਗੀ ਉਹ ਹੋਊਗੀ। ਧੱਕਾ ਇਹਨਾਂ ਦਾ ਮੈਨੂੰ ਪਤਾ, ਹੋਰ ਵੀ ਇਹ ਧੱਕਾ ਕਰਨਗੇ। ਅੱਜ ਵੀ ਸਾਡੇ ਕੈਂਡੀਡੇਟਾਂ ਨੂੰ ਇਹ ਧਮਕੀਆਂ ਫੋਨ ਤੇ ਦੇਈ ਜਾਂਦੇ ਨੇਗੇ, ਪਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਸਾਰਿਆਂ ਨੂੰ, ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਇਹਨਾਂ ਦੇ ਨਾਲ ਖੜੇ ਹਾਂ ਤੇ ਵੱਡੀ ਜਿੱਤ ਹੋਊਗੀ ਅਕਾਲੀ ਦਲ ਦੀ।
ਦੇਖੋ, ਆਪਣਾ ਨਗਰ ਕੌਂਸਲ ਚੋਣਾਂ ਤਲਵੰਡੀ ਸਾਬੋ ਦੀਆਂ ਚੱਲ ਰਹੀਆਂ ਸਰ। ਅੱਜ ਅੱਜ ਕਾਫੀ ਵਿਵਾਦ ਹੋਇਆ ਇਸ ਨੂੰ ਲੈ ਕੇ ਵੀ ਕਾਗਜ਼ ਆ ਜਿਹੜੇ ਉਹ 31 ਰਿਜੈਕਟ ਹੋਏ ਆ। ਸਰ, ਕਿੰਨੇ ਕਾਗਜ਼ ਤੁਹਾਡੇ ਕੋਲੇ ਆਏ ਸੀਗੇ ਤੇ ਕਿੰਨੇ ਤੁਸੀਂ ਰਿਜੈਕਟ ਹੋਏ? ਸਰ, ਕੀ ਕਾਰਨ ਹੈ ਰਿਜੈਕਟ ਹੋਣ ਦਾ?
ਸਾਡੇ ਕੋਲ ਕੁੱਲ 80 ਨੋਮੀਨੇਸ਼ਨ ਆਈਆਂ ਸੀ, ਜਿਨ੍ਹਾਂ ਦੇ ਵਿੱਚੋਂ 49 ਨੋਮੀਨੇਸ਼ਨ ਪ੍ਰਵਾਨ ਕੀਤੀਆਂ ਗਈਆਂ ਤੇ 31 ਰਿਜੈਕਟ ਕੀਤੀਆਂ ਗਈਆਂ। ਰਿਜੈਕਟ ਕਰਨ ਦਾ ਮੇਨ ਕਾਰਨ ਇਹ ਸੀਗਾ ਕਿ ਨੋਮੀਨੇਸ਼ਨ ਫਾਰਮ ਦੇ ਉੱਤੇ ਕੈਂਡੀਡੇਟ ਨੇ ਸਾਈਨ ਨਹੀਂ ਕੀਤੇ ਜਾਂ ਪ੍ਰਪੋਜ਼ਰ ਨੇ ਸਾਈਨ ਨਹੀਂ ਕੀਤੇ ਗਏ। ਐਫੀਡੇਵਿਟ ਜਿਹੜਾ ਨਾਲ ਲੱਗਿਆ ਸੀਗਾ ਅਨੈਕਸਚਰ 2, ਉਹਦੇ ਉੱਤੇ ਵੀ ਕੈਂਡੀਡੇਟ ਨੇ ਕਈ ਸਾਈਨ ਨਹੀਂ ਕੀਤੇ ਗਏ ਉਹਨਾਂ ਨੇ ਜਾਂ ਅਟੈਸਟ ਨਹੀਂ ਕਰਾਇਆ ਗਿਆ। ਮੇਨ ਕਾਰਨ ਇਹਨਾਂ ਕਰਕੇ ਹੀ ਜ਼ਿਆਦਾ ਕਾਗਜ਼ ਰਿਜੈਕਟ ਹੋਏ ਆ। ਇਹਨਾਂ ਵਿੱਚੋਂ ਕੁੱਲ 31 ਦੇ ਵਿੱਚੋਂ ਜਿਹੜੇ 19 ਫਾਰਮ ਇਸੇ ਤਰ੍ਹਾਂ ਹੀ ਰਿਜੈਕਟ ਹੋਏ ਆ, ਜਿਨ੍ਹਾਂ ਦੇ ਉੱਤੇ ਪ੍ਰੋਪਰ ਸਾਈਨ ਨਹੀਂ ਸੀਗੇ। ਇਸ ਤੋਂ ਬਿਨਾਂ ਜਿਹੜਾ Punjab State Election Commission Act ਦੀ ਧਾਰਾ 11 ਦੇ ਵਿੱਚ ਕਿਊ ਦੇ ਵਿੱਚ ਹੈਗਾ ਕਿ ਪ੍ਰਾਪਰਟੀ ਟੈਕਸ ਭਰਿਆ ਹੋਣਾ ਚਾਹੀਦਾ ਵਾ। ਸਾਡੇ ਕੋਲ ਕਈ ਉਮੀਦਵਾਰਾਂ ਦੇ ਜਿੱਥੇ ਪ੍ਰਾਪਰਟੀ ਟੈਕਸ ਨਹੀਂ ਭਰੇ ਹੋਏ ਸੀ, ਉਹਨਾਂ ਤੇ ਆਬਜੈਕਸ਼ਨ ਲੱਗਾ, ਤਾਂ ਮੈਂ ਉਹਦੀ ਪ੍ਰੋਪਰ ਵੈਰੀਫਿਕੇਸ਼ਨ ਕਰਾ ਕੇ ਨਗਰ ਕੌਂਸਲ ਤੋਂ ਤੇ ਉਸ ਵੈਰੀਫਿਕੇਸ਼ਨ ਦੀ ਰਿਪੋਰਟ ਆਉਣ ਤੋਂ ਬਾਅਦ ਉਹ ਰਿਜੈਕਟ ਕੀਤੇ ਗਏ।
ਸਰ, ਅੱਜ ਧਰਨਾ ਲੱਗਿਆ, ਉਹਦੇ ਚ ਮਤਲਬ ਇਹ ਮੰਗ ਉਹਨਾਂ ਦੀ ਉੱਠੀ ਹੈ, ਮਤਲਬ ਇਲਜ਼ਾਮ ਲਾਇਆ ਵੀ ਵੀ ਜੋ ਪੋਲੀਟੀਕਲ ਵੈਂਡੇਟਾ ਲਾ ਲਓ ਜਾਂ ਸੱਤਾਧਾਰੀ ਪਾਰਟੀ ਦੇ ਦਬਾਅ ਹੇਠ ਜਿਹੜੇ ਕੈਂਸਲ ਹੈ ਕਾਗਜ਼ ਕਰੇ ਗਏ ਆ, ਕੋਈ ਇਹੋ ਜਿਹੀ ਗੱਲ ਤਾਂ ਨਹੀਂ ਸਰ?
ਇਹੋ ਜਿਹੀ ਕੋਈ ਗੱਲ ਨਹੀਂ, ਕਿਉਂਕਿ ਤੁਹਾਨੂੰ ਦੱਸਿਆ ਵੀ 31 ਵਿੱਚੋਂ 19 ਫਾਰਮ ਤਾਂ ਜਿਹੜੀ ਉਮੀਦਵਾਰਾਂ ਵੱਲੋਂ ਸਾਈਨ ਵਗੈਰਾ ਨਾ ਹੋਣ ਕਰਕੇ ਰਿਜੈਕਟ ਹੋਏ ਆ, ਜਿਹਦੇ ਲਈ ਖੁਦ ਉਮੀਦਵਾਰ ਹੀ ਜ਼ਿੰਮੇਵਾਰ ਆ। ਬਾਕੀ ਸਿਰਫ 12 ਹੈਗੇ ਜਿਹਦੇ ਵਿੱਚ ਜੋ ਆਪਾਂ Punjab State Election Commission Act ਦੀ ਧਾਰਾ 11 ਦਾ ਕਿਊ ਦੇ ਅਧੀਨ ਕੀਤੇ ਆ, ਜਿੱਥੇ ਪ੍ਰਾਪਰਟੀ ਟੈਕਸ ਨਹੀਂ ਭਰਿਆ ਹੋਇਆ ਸੀ।
ਸਰ, ਕਈ ਕਹਿੰਦੇ ਵੀ ਪ੍ਰਾਪਰਟੀ ਟੈਕਸ, ਸਾਡੇ ਨਾਮ ਪ੍ਰਾਪਰਟੀ ਨਹੀਂ, ਜਾਂ ਮਤਲਬ ਕਈਆਂ ਨੇ 4 ਸਾਲ ਪਹਿਲਾਂ ਵੇਚ ਦਿੱਤੀ ਹੈ। ਸਰ, ਉਹਨਾਂ ਦਾ ਕੀ ਫਿਰ ਵੀ ਉਹ ਇਲਜ਼ਾਮ ਲਾਉਂਦੇ ਵੀ ਸਾਡੇ ਕੋਲ ਤਾਂ ਪ੍ਰਾਪਰਟੀ ਨਹੀਂ, ਸਾਡੇ ਕੋਲੇ ਫਿਰ ਕਾਹਦਾ ਟੈਕਸ ਅਸੀਂ ਭਰੀਏ?
ਕੱਲ ਸਕਰੂਟਨੀ ਦੇ ਟਾਈਮ ਤੇ ਦੋ ਜਣੇ ਮੇਰੇ ਕੋਲ ਆਏ ਸੀ, ਜਿਨ੍ਹਾਂ ਨੇ ਕਿਹਾ ਕਿ ਸਾਡੀ ਕੋਈ ਪ੍ਰਾਪਰਟੀ ਨਹੀਂ। ਮੈਂ ਉਹ ਵੈਰੀਫਾਈ ਕੀਤਾ ਤੇ ਉਹਨਾਂ ਦੀ ਕੋਈ ਪ੍ਰਾਪਰਟੀ ਨਹੀਂ ਸੀ, ਫਿਰ ਮੈਂ ਉਹ ਰਿਜੈਕਟ ਨਹੀਂ ਕੀਤੇ, ਉਹ ਪ੍ਰਵਾਨ ਕੀਤੇ ਗਏ।
ਸਰ, ਜੇ ਕੋਈ ਅੱਜ ਤੁਹਾਡੇ ਕੋਲੇ ਆਇਆ ਕੋਈ ਮਤਲਬ ਧਰਨੇ ਤੋਂ ਆਇਆ ਕੋਈ, ਹੁਣ ਵਿਚਾਰ ਤੁਸੀਂ ਕਰੋਗੇ ਜਾਂ ਕੀ ਗੱਲਬਾਤ ਹੈ?
ਧਰਨੇ ਤੋਂ ਬਾਅਦ ਮੇਰੇ ਕੋਲ ਕੋਈ ਵੀ ਨਹੀਂ ਆਇਆ।
ਤੇ ਸਰ, ਹੁਣ ਕਿੰਨੇ ਕੁ ਕਾਗਜ਼ ਮਤਲਬ ਕੋਈ ਇਹ ਵਾਪਸ ਲੈਣ ਵਾਲੇ ਵੀ ਆਈ ਜਾਂਦੇ ਜੀ?
ਵਾਪਸ ਲੈਣ ਵਾਲੇ ਆਏ ਆ, ਸਾਡੇ ਕੋਲੇ ਅੱਜ ਵਾਪਸ ਹੋਏ ਆ।
ਕੀ ਕਹਿਣਾ ਚਾਹੁੰਦੇ ਸਰ, ਇਹ ਲੋਕ ਉਹਨਾਂ ਦੀ ਮੰਗ ਹੈ ਵੀ ਫ੍ਰੀ ਐਂਡ ਫੇਅਰ ਹੈ ਜਿਹੜਾ ਇਲੈਕਸ਼ਨ ਨਹੀਂ ਹੋ ਰਹੇ, ਤਾਂ ਤੁਸੀਂ ਕੀ ਕਹਿਣਾ?
ਜਿਹੜੀ ਇਲੈਕਸ਼ਨ ਆ, ਫ੍ਰੀ ਐਂਡ ਫੇਅਰ ਹੀ ਹੋਣਗੇ। ਕੋਈ ਵੀ ਸਾਡੇ ਕੋਲ ਅਸੀਂ ਜਿਹੜੇ ਰਿਜੈਕਟ ਵੀ ਕੀਤੇ ਆ, ਉਹਦੀ ਵੀ ਪ੍ਰੋਪਰ ਲਿਸਟ ਬਣਾਈ ਹੈ, ਪ੍ਰੋਪਰ ਲਿਸਟ ਲਾਈ ਹੈ, ਲੋਕੀ ਸਾਰਾ ਤਾਂ ਕਿ ਵੇਖ ਸਕਦੇ ਕਿ ਉਹਨਾਂ ਦੇ ਕਾਗਜ਼ ਰਿਜੈਕਟ ਕਿਉਂ ਹੋਏ ਆ।